ਤੁਹਾਨੂੰ ਪਤਾ ਸਟਰੀਟ ਕ੍ਰਾਈਮ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਬੜੀ ਵੱਡੀ ਮੁਹਿੰਮ ਛੇੜੀ ਹੋਈ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ।
ਭਾਜੀ, ਥੋੜਾ ਕੈਮਰਾ ਪਿੱਛੇ ਰੱਖੋ।
ਉਸੇ ਸਬੰਧ ਚ ਇੱਥੇ ਕੈਂਟ ਦੇ ਵਿੱਚ ਸੱਤ ਤਰੀਕ ਨੂੰ ਇੱਕ ਸਨੈਚਿੰਗ ਹੋਈ ਸੀ, ਤਿੰਨ ਬੰਦਿਆਂ ਵੱਲੋਂ ਕੀਤੀ ਗਈ ਸੀ ਔਰ ਉਹਦੇ ਉਹਦੇ ਚ ਇੱਕ ਜਿਹੜਾ ਗੁਰਪ੍ਰੀਤ ਏਲੀਅਸ ਗੋਪੀ ਸੀ ਜਸੇਲ ਦਾ, ਅ, ਸਰਾਏ ਅਮਾਨਤ ਖਾਨ ਥਾਣਾ, ਡਿਸਟ੍ਰਿਕਟ ਤਰਨਤਾਰਨ, ਉਹ ਅਰੈਸਟ ਕਰ ਲਿਆ ਸੀ ਪੀਸੀਆਰ ਪਾਰਟੀ ਨੇ ਚੇਜ਼ ਕਰਕੇ।
ਮੇਜਰ, ਹੱਥ ਪਰੇ ਕਰ ਯਾਰ।
ਦੋ ਬੰਦੇ ਜਿਹੜੇ ਆ ਉਹਦੇ ਨਾਲ ਦੇ ਸਾਥੀ ਭੱਜ ਗਏ ਸੀ। ਉਹਨਾਂ ਚੋਂ ਇਹ ਵਿਸ਼ਾਲ ਨਾਮ ਦਾ ਲੜਕਾ ਜਿਹੜਾ ਝਬਾਲ ਦਾ ਰਹਿਣ ਵਾਲਾ, ਡਿਸਟ੍ਰਿਕਟ ਤਰਨਤਾਰਨ ਦਾ, ਇਹਨੂੰ ਫੜ ਕੇ ਲਿਆਂਦਾ ਸੀ ਪੁਲਿਸ ਨੇ, ਇਸ ਕੇਸ 'ਚ ਅਰੈਸਟ ਹੋਇਆ ਸੀ। ਉਸ ਤੋਂ ਬਾਅਦ ਇਹਨੇ ਦੱਸਿਆ ਡਿਊਰਿੰਗ ਇੰਟਰੋਗੇਸ਼ਨ ਕਿ ਮੈਂ ਇੱਕ ਪਿਸਟਲ ਜਿਹੜਾ ਉਹ ਛੁਪਾਇਆ ਹੋਇਆ ਇਸ ਜਗ੍ਹਾ ਤੇ। ਤਾਂ ਪੁਲਿਸ ਪਾਰਟੀ ਜਦੋਂ ਉਹਨਾਂ ਨੂੰ ਰਿਕਵਰੀ ਵਾਸਤੇ ਲੈ ਕੇ ਆਈ ਤਾਂ ਉਹਨੇ ਬਹਾਨਾ ਜਿਹਾ ਬਣਾਇਆ ਕਿ ਮੈਨੂੰ ਵੋਮਿਟਿੰਗ ਦੀ ਪ੍ਰੋਬਲਮ ਆ ਰਹੀ ਹੈ। ਔਰ ਉਸ ਤੋਂ ਬਾਅਦ ਜਦੋਂ ਉੱਥੇ ਪੁਲਿਸ ਪਾਰਟੀ ਨੇ ਉਹ ਪਿਸਤੌਲ ਕੱਢਣ ਦੀ ਕੋਸ਼ਿਸ਼ ਕੀਤੀ, ਉਹ ਉਹਨੇ ਪਹਿਲਾਂ ਹੀ ਲੋਡਡ ਸੀ, ਉਹਨੇ ਫਾਇਰ ਕੀਤਾ ਕਿਉਂਕਿ ਏਐਸਆਈ ਸਤਨਾਮ ਸਿੰਘ ਦੇ ਇੱਧਰ ਅ, ਪਗੜੀ ਦੇ ਵਿੱਚੋਂ ਲੰਘਦਾ ਹੋਇਆ ਨਿਕਲ ਗਿਆ। ਉਹ ਤਾਂ ਮੈਡੀਕਲ ਵਗੈਰਾ ਕਰਾਉਣ ਗਏ ਆ। ਵੈਸੇ ਸੇਫ ਹੈ ਬਿਲਕੁਲ ਸਤਨਾਮ ਸਿੰਘ, ਪਰਮਾਤਮਾ ਦੀ ਮਿਹਰ ਨਾਲ। ਇਹ ਉਹਦੇ 'ਚ ਹੀ ਅਮਰ ਸਿੰਘ ਜਿਹੜਾ ਚੌਕੀ ਇੰਚਾਰਜ ਹੈ, ਏਐਸਆਈ ਅਮਰ ਸਿੰਘ, ਉਹਨੇ ਆਪਣੇ ਜਿਹੜਾ ਪਿਸਟਲ ਸੀਗਾ ਉਹਦੇ ਕੋਲ ਸਰਵਿਸ ਪਿਸਟਲ, ਉਹਦੇ ਨਾਲ ਫਾਇਰ ਕੀਤਾ ਜੋ ਕਿ ਉਹਦੇ ਬੰਦੇ ਦੇ ਲੱਤ 'ਚ ਲੱਗਿਆ ਤੇ ਉਹ ਉਹਨੂੰ ਉਸ ਤੋਂ ਬਾਅਦ ਅ, ਜਿਹੜਾ ਹੈ ਹੁਣ ਹਸਪੀਟਲ ਲੈ ਕੇ ਗਏ ਆ। ਸੋ ਇਹ ਸਾਰੀ ਜਿਹੜੀ ਆਪਰੇਸ਼ਨ ਦੇ ਵਿੱਚ ਟੀਮ ਨੇ ਅੱਛਾ ਕੰਮ ਕੀਤਾ ਕਿ ਸਾਰਾ ਕੇਸ ਟਰੇਸ ਕੀਤਾ ਔਰ ਸਾਡੀ ਜਿਹੜੀ ਇਹ ਜ਼ੀਰੋ ਟੋਲਰੈਂਸ ਪਾਲਿਸੀ ਹੈ against organised crime and street crime, ਉਹ ਇਦਾਂ ਹੀ ਕੰਟੀਨਿਊ ਰਹੇ।
ਤੇ ਸਰ, ਇਹਦੇ ਕਿੰਨੇ ਕੁ ਪਰਚੇ ਨੇ, ਕਿੰਨੇ ਕੁ ਪਰਚੇ ਨੇ ਇਹਨਾਂ ਤੇ?
ਇਹਦੇ ਜਿਹੜਾ ਗੁਰਪ੍ਰੀਤ ਗੋਪੀ ਪਹਿਲਾਂ ਫੜਿਆ ਗਿਆ, ਉਹ ਤੇ ਚਾਰ ਪਰਚੇ ਹੈ ਜੀ ਔਰ ਉਹਦੇ ਸਨੈਚਿੰਗ ਥੈਫਟ ਦੇ ਮੇਨ ਪਰਚੇ ਆ ਔਰ ਜਿਹੜਾ ਵਿਸ਼ਾਲ ਹੈ ਇਹਦੇ ਖਿਲਾਫ ਦੋ ਪਰਚੇ ਹੈ। ਇਹ ਦੋਨੇ ਤਰਨਤਾਰਨ ਡਿਸਟ੍ਰਿਕਟ ਦੇ ਨੇ। ਔਰ ਜਿਹੜੇ ਇਹਨਾਂ ਦਾ ਅੱਗੇ ਪੁਰਾਣਾ ਰਿਕਾਰਡ ਜਿੰਨਾ ਕੁ ਅਜੇ ਪਤਾ ਲੱਗਿਆ ਸੀ, ਦੇਖਿਆ ਕਿ ਇਹਨਾਂ ਦੇ ਜਿਹੜੇ ਹੋਰ ਸਾਥੀ ਨੇ ਮੁਕੱਦਮਾ ਮਾਰ, ਉਹਨਾਂ ਦੇ ਖਿਲਾਫ ਵੀ ਛੇ ਛੇ ਸੱਤ ਸੱਤ ਮੁਕੱਦਮੇ ਪਹਿਲਾਂ ਹੈਗੇ, ਪਰ ਇਸ ਕੇਸ 'ਚ ਉਹ ਨਾਲ ਨਹੀਂ ਸੀਗੇ।
ਤਾਂ ਸਰ, ਕਿੰਨੇ ਕੁ ਸ਼ਾਤਰ ਨੇ? ਜਿਸ ਤਰੀਕੇ ਨਾਲ ਪੁਲਿਸ ਤੇ ਫਾਇਰ ਕੀਤਾ ਉਹਨਾਂ ਨੇ, ਕਿੰਨੇ ਕੁ ਸ਼ਾਤਰ ਹੋਣਗੇ?
ਦੇਖੋ, ਸ਼ਾਤਰ ਤਾਂ ਹੈਗੇ ਹੀ ਆ ਜਿਹੜੇ ਬੰਦੇ ਇਹੋ ਜਿਹੇ ਕੰਮ ਕਰਦੇ ਆ ਔਰ ਬਟ ਪੁਲਿਸ ਮੁਸਤੈਦ ਹੈ ਔਰ ਅ, ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਐਂਡ ਇਹਨਾਂ ਨੂੰ ਸੂਟੇਬਲੀ ਰਿਵਾਰਡ ਵੀ ਕੀਤਾ।
ਸਰ, ਘਟਨਾ ਕਿੰਨੇ ਵਜੇ ਦੀ ਹੈ?
ਕਿੰਨੇ ਵਜੇ ਦੀ ਹੈ ਜੀ?
ਇਹ ਤਕਰੀਬਨ ਛੇ ਵਜੇ ਦੀ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜੀ ਅੱਜ ਇੱਥੇ?
ਉਹਨਾਂ ਵੱਲ ਉਹਦੇ ਵੱਲੋਂ ਇੱਕ ਫਾਇਰ ਹੋਇਆ, ਇੱਕ ਫਾਇਰ ਵਾਪਸ ਅਮਰ ਸਿੰਘ ਸਾਡੇ ਜਿਹੜੇ ਐਸਆਈ ਹੈ ਉਹਨੇ ਕੀਤਾ।
ਸਰ, ਉਹਦੀ ਹਾਲਾਤ ਕੀ ਹੈ ਜਿਹੜਾ ਅ, ਬਦਮਾਸ਼ ਹੈ ਉਹਦੇ ਤੇ?
ਉਹ ਤਾਂ ਹਸਪੀਟਲ ਚਲੇ ਗਏ, ਠੀਕ ਹੈ ਵੈਸੇ ਅਜੇ, ਬਟ ਉਹਦਾ ਟ੍ਰੀਟਮੈਂਟ ਤਾਂ ਹੋ ਹੀ ਰਿਹਾ।
ਹੂੰ। ਪਰ ਸਰ, ਜਿਸ ਤਰੀਕੇ ਨਾਲ ਬਿਮਾਰੀ ਦਾ ਬਹਾਨਾ ਲਾਇਆ ਗਿਆ।
ਤੁਹਾਨੂੰ ਪਤਾ ਸਟਰੀਟ ਕ੍ਰਾਈਮ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਬੜੀ ਵੱਡੀ ਮੁਹਿੰਮ ਛੇੜੀ ਹੋਈ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ।
ਭਾਜੀ, ਥੋੜਾ ਕੈਮਰਾ ਪਿੱਛੇ ਰੱਖੋ।
ਉਸੇ ਸਬੰਧ ਚ ਇੱਥੇ ਕੈਂਟ ਦੇ ਵਿੱਚ ਸੱਤ ਤਰੀਕ ਨੂੰ ਇੱਕ ਸਨੈਚਿੰਗ ਹੋਈ ਸੀ, ਤਿੰਨ ਬੰਦਿਆਂ ਵੱਲੋਂ ਕੀਤੀ ਗਈ ਸੀ ਔਰ ਉਹਦੇ ਉਹਦੇ ਚ ਇੱਕ ਜਿਹੜਾ ਗੁਰਪ੍ਰੀਤ ਏਲੀਅਸ ਗੋਪੀ ਸੀ ਜਸੇਲ ਦਾ, ਅ, ਸਰਾਏ ਅਮਾਨਤ ਖਾਨ ਥਾਣਾ, ਡਿਸਟ੍ਰਿਕਟ ਤਰਨਤਾਰਨ, ਉਹ ਅਰੈਸਟ ਕਰ ਲਿਆ ਸੀ ਪੀਸੀਆਰ ਪਾਰਟੀ ਨੇ ਚੇਜ਼ ਕਰਕੇ।
ਮੇਜਰ ਹੱਥ ਪਰੇ ਕਰ ਯਾਰ।
ਦੋ ਬੰਦੇ ਜਿਹੜੇ ਆ ਉਹਦੇ ਨਾਲ ਦੇ ਸਾਥੀ ਭੱਜ ਗਏ ਸੀ। ਉਹਨਾਂ ਚੋਂ ਇਹ ਵਿਸ਼ਾਲ ਨਾਮ ਦਾ ਲੜਕਾ ਜਿਹੜਾ ਝਬਾਲ ਦਾ ਰਹਿਣ ਵਾਲਾ, ਡਿਸਟ੍ਰਿਕਟ ਤਰਨਤਾਰਨ ਦਾ, ਇਹਨੂੰ ਫੜ ਕੇ ਲਿਆਂਦਾ ਸੀ ਪੁਲਿਸ ਨੇ, ਇਸ ਕੇਸ 'ਚ ਅਰੈਸਟ ਹੋਇਆ ਸੀ। ਉਸ ਤੋਂ ਬਾਅਦ ਇਹਨੇ ਦੱਸਿਆ ਡਿਊਰਿੰਗ ਇੰਟਰੋਗੇਸ਼ਨ ਕਿ ਮੈਂ ਇੱਕ ਪਿਸਟਲ ਜਿਹੜਾ ਉਹ ਛੁਪਾਇਆ ਹੋਇਆ ਇਸ ਜਗ੍ਹਾ ਤੇ। ਤਾਂ ਪੁਲਿਸ ਪਾਰਟੀ ਜਦੋਂ ਉਹਨਾਂ ਨੂੰ ਰਿਕਵਰੀ ਵਾਸਤੇ ਲੈ ਕੇ ਆਈ ਤਾਂ ਉਹਨੇ ਬਹਾਨਾ ਜਿਹਾ ਬਣਾਇਆ ਕਿ ਮੈਨੂੰ ਵੋਮਿਟਿੰਗ ਦੀ ਪ੍ਰੋਬਲਮ ਆ ਰਹੀ ਹੈ। ਔਰ ਉਸ ਤੋਂ ਬਾਅਦ ਜਦੋਂ ਉੱਥੇ ਪੁਲਿਸ ਪਾਰਟੀ ਨੇ ਉਹ ਪਿਸਤੌਲ ਕੱਢਣ ਦੀ ਕੋਸ਼ਿਸ਼ ਕੀਤੀ, ਉਹ ਉਹਨੇ ਪਹਿਲਾਂ ਹੀ ਲੋਡਡ ਸੀ, ਉਹਨੇ ਫਾਇਰ ਕੀਤਾ ਕਿਉਂਕਿ ਏਐਸਆਈ ਸਤਨਾਮ ਸਿੰਘ ਦੇ ਇੱਧਰ ਅ, ਪਗੜੀ ਦੇ ਵਿੱਚੋਂ ਲੰਘਦਾ ਹੋਇਆ ਨਿਕਲ ਗਿਆ। ਉਹ ਤਾਂ ਮੈਡੀਕਲ ਵਗੈਰਾ ਕਰਾਉਣ ਗਏ ਆ। ਵੈਸੇ ਸੇਫ ਹੈ ਬਿਲਕੁਲ ਸਤਨਾਮ ਸਿੰਘ, ਪਰਮਾਤਮਾ ਦੀ ਮਿਹਰ ਨਾਲ। ਤੇ ਉਹਦੇ 'ਚ ਹੀ ਅਮਰ ਸਿੰਘ ਜਿਹੜਾ ਚੌਕੀ ਇੰਚਾਰਜ ਹੈ, ਏਐਸਆਈ ਅਮਰ ਸਿੰਘ, ਉਹਨੇ ਆਪਣੇ ਜਿਹੜਾ ਪਿਸਟਲ ਸੀਗਾ ਉਹਦੇ ਕੋਲ ਸਰਵਿਸ ਪਿਸਟਲ, ਉਹਦੇ ਨਾਲ ਫਾਇਰ ਕੀਤਾ ਜੋ ਕਿ ਉਹਦੇ ਬੰਦੇ ਦੇ ਲੱਤ 'ਚ ਲੱਗਿਆ ਤੇ ਉਹ ਉਹਨੂੰ ਉਸ ਤੋਂ ਬਾਅਦ ਅ, ਜਿਹੜਾ ਹੈ ਹੁਣ ਹਸਪੀਟਲ ਲੈ ਕੇ ਗਏ ਆ। ਸੋ ਇਹ ਸਾਰੀ ਜਿਹੜੀ ਆਪਰੇਸ਼ਨ ਦੇ ਵਿੱਚ ਟੀਮ ਨੇ ਅੱਛਾ ਕੰਮ ਕੀਤਾ ਕਿ ਸਾਰਾ ਕੇਸ ਟਰੇਸ ਕੀਤਾ ਔਰ ਸਾਡੀ ਜਿਹੜੀ ਇਹ ਜ਼ੀਰੋ ਟੋਲਰੈਂਸ ਪਾਲਿਸੀ ਹੈ against organised crime and street crime, ਉਹ ਇਦਾਂ ਹੀ ਕੰਟੀਨਿਊ ਰਹੇ।
ਤੇ ਸਰ, ਇਹਦੇ ਕਿੰਨੇ ਕੁ ਪਰਚੇ ਨੇ, ਕਿੰਨੇ ਕੁ ਪਰਚੇ ਨੇ ਇਹਨਾਂ ਤੇ?
ਸਰ, ਕਿੰਨੇ ਵਜੇ ਦੀ ਘਟਨਾ ਹੈ ਜੀ?
ਇਹਦੇ ਜਿਹੜਾ ਗੁਰਪ੍ਰੀਤ ਗੋਪੀ ਪਹਿਲਾਂ ਫੜਿਆ ਗਿਆ, ਉੱਤੇ ਚਾਰ ਪਰਚੇ ਹੈ ਔਰ ਉਹਦੇ ਸਨੈਚਿੰਗ, ਥੈਫਟ ਦੇ ਮੇਨ ਪਰਚੇ ਹੈ ਔਰ ਜਿਹੜਾ ਵਿਸ਼ਾਲ ਹੈ, ਇਹਦੇ ਖਿਲਾਫ ਦੋ ਪਰਚੇ ਹੈ।
ਜੀ।
ਇਹ ਦੋਨੇ ਤਰਨਤਾਰਨ ਡਿਸਟ੍ਰਿਕਟ ਦੇ ਨੇ। ਔਰ ਜਿਹੜੇ ਇਹਨਾਂ ਦਾ ਜੇ ਪੁਰਾਣਾ ਰਿਕਾਰਡ ਜਿੰਨਾ ਕੁ ਅਜੇ ਪਤਾ ਲੱਗਿਆ ਸੀ, ਦੇਖਿਆ ਕਿ ਇਹਨਾਂ ਦੇ ਜਿਹੜੇ ਹੋਰ ਸਾਥੀ ਨੇ ਮੁਕੱਦਮਾ ਮਾਰ, ਉਹਨਾਂ ਦੇ ਖਿਲਾਫ ਵੀ ਛੇ ਛੇ ਸੱਤ ਸੱਤ ਮੁਕੱਦਮੇ ਪਹਿਲਾਂ ਹੈਗੇ, ਪਰ ਇਸ ਕੇਸ 'ਚ ਉਹ ਨਾਲ ਨਹੀਂ ਸੀਗੇ।
ਤੇ ਸਰ, ਕਿੰਨੇ ਕੁ ਸ਼ਾਤਰ ਨੇ ਜਿਸ ਤਰੀਕੇ ਨਾਲ ਪੁਲਿਸ ਤੇ ਫਾਇਰ ਕੀਤਾ ਉਹਨਾਂ ਨੇ, ਕਿੰਨੇ ਕੁ ਸ਼ਾਤਰ ਹੋਣਗੇ?
ਦੇਖੋ, ਸ਼ਾਤਰ ਤਾਂ ਹੈਗੇ ਹੀ ਆ ਜਿਹੜੇ ਬੰਦੇ ਇਹੋ ਜਿਹੇ ਕੰਮ ਕਰਦੇ ਆ ਔਰ ਬਟ ਪੁਲਿਸ ਮੁਸਤੈਦ ਹੈ ਔਰ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਐਂਡ ਇਹਨਾਂ ਨੂੰ ਸੂਟੇਬਲੀ ਰਿਵਾਰਡ ਵੀ ਕੀਤਾ।
ਸਰ, ਘਟਨਾ ਕਿੰਨੇ ਵਜੇ ਦੀ ਹੈ ਜੀ?
ਸਰ, ਘਟਨਾ ਕਿੰਨੇ ਵਜੇ ਦੀ ਹੈ ਜੀ?
ਇਹ ਤਕਰੀਬਨ ਛੇ ਵਜੇ ਦੀ। ਛੇ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜੀ ਅੱਜ ਇੱਥੇ?
ਉਹਨਾਂ ਵੱਲ ਉਹਦੇ ਵੱਲੋਂ ਇੱਕ ਫਾਇਰ ਹੋਇਆ, ਇੱਕ ਫਾਇਰ ਵਾਪਸ ਅਮਰ ਸਿੰਘ ਸਾਡੇ ਜਿਹੜੇ ਐਸਆਈ ਹੈ ਉਹਨੇ ਕੀਤਾ।
ਸਰ, ਉਹਦੀ ਹਾਲਾਤ ਕੀ ਹੈ ਜਿਹੜਾ ਅ, ਬਦਮਾਸ਼ ਹੈ ਉਹਦੇ ਤੇ?
ਉਹ ਤਾਂ ਹਸਪੀਟਲ ਚਲੇ ਗਏ, ਠੀਕ ਹੈ ਵੈਸੇ ਅਜੇ, ਬਟ ਉਹਦਾ ਟ੍ਰੀਟਮੈਂਟ ਤਾਂ ਹੋ ਹੀ ਰਿਹਾ।
ਹੂੰ। ਪਰ ਸਰ, ਜਿਸ ਤਰੀਕੇ ਨਾਲ ਬਿਮਾਰੀ ਦਾ ਬਹਾਨਾ ਲਾਇਆ।